ਵੀ ਅਸੀਂ ਬੈਠੇ ਆ ਦੀਪਕ ਢਾਬੇ ਦੇ ਧਰੌਲੇ, ਤੇ ਅਸੀਂ ਨਾ ਕੁਝ ਟਾਈਮ ਪਹਿਲਾਂ ਵੀ ਇੱਥੇ ਰੋਟੀ ਖਾਣ ਰੁਕੇ ਸੀਗੇ। ਮੈਂ, ਮੇਰਾ ਮਿੱਤਰ, ਤਿੰਨ ਸਾਲ ਹੋ ਗਏ ਨਾ, ਨਿੰਮੇ ਵਰਗੇ ਸਾਰੇ ਬੈਠੇ ਆ।
ਤਿੰਨ ਸਾਲ ਤਿੰਨ ਸਾਲ ਤੋਂ ਉੱਪਰ ਹੋ ਗਿਆ।
ਅਸੀਂ ਉਹਨਾਂ ਨੂੰ ਕਹਿ ਕੇ ਗਏ ਸੀਗੇ, ਕੀ ਨਾਂ ਦਾ ਬਾਈ ਦਾ?
ਸੋਨਾ ਜੀ, ਸੋਨਾ ਦੀਪਕ ਢਾਬੇ ਵਾਲਾ ਬੰਦਾ।
ਸੋਨੇ ਨੂੰ, ਵੀ ਯਾਰ ਆਹ ਤੇਰਾ ਸਾਰਾ ਅੰਗਰੇਜ਼ੀ 'ਚ ਹੁੰਦਾ, ਆਹ ਕੀ ਕਹਿੰਦੇ ਇਹਨੂੰ, ਹਾਂ ਵੀਰੇ ਪੰਜਾਬੀ 'ਚ ਕਰ।
ਮੈਨੂ ਮੈਨੂ
ਤਾਂ ਬਾਈ ਨੇ ਦੀਪਕ ਢਾਬਾ ਪੰਜਾਬ, ਪੰਜਾਬੀ ਤੇ ਪੰਜਾਬੀ ਦਾ ਮਦਈ, ਤੇ ਸਾਰਾ ਜਿਹੜਾ ਵਿੱਚ ਆ ਲਿਖਿਆ ਹੋਇਆ ਦਾਲ, ਛੋਲੇ ਭਟੂਰੇ, ਦੁੱਧ ਪੱਤੀ, ਗੁੜ ਵਾਲੀ ਚਾਹ, ਸਾਰਾ ਪੰਜਾਬੀ 'ਚ ਲਿਖਤਾ। ਆਹ ਦੇਖ ਲਓ, ਕੱਲਾ ਅੰਗਰੇਜ਼ੀ 'ਚ ਹੁੰਦਾ ਸੀਗਾ।
ਪਹਿਲਾਂ ਇਹ ਕੱਲਾ ਅੰਗਰੇਜ਼ੀ 'ਚ ਹੁੰਦਾ ਸੀ ਬਾਈ, ਇਹ ਕੱਲਾ ਅੰਗਰੇਜ਼ੀ 'ਚ ਹੁੰਦਾ ਸੀ ਸਾਰਾ ਮੈਨੂ।
ਹਾਂ, ਤਾਂ ਸਾਡਾ ਇਹ ਕਹਿਣ ਦਾ ਭਾਵ ਇਹੀ ਆ ਵੀ ਅਸਲ ਦੇ ਵਿੱਚ ਨਾ ਜਦੋਂ ਆਪਾਂ ਕਿਤੇ ਵੀ ਜਾਂਦੇ ਆ, ਖਾਸ ਤੌਰ ਤੇ ਪੰਜਾਬ ਦੇ ਵਿੱਚ ਢਾਬਿਆਂ ਤੇ ਜਾਂਦੇ ਆ, ਹੋਟਲਾਂ 'ਚ ਜਾਂਦੇ ਆ, ਸਾਡੇ ਨਾਲ ਕੋਈ ਬੰਦਾ ਹਿੰਦੀ 'ਚ ਬੋਲਦਾ, ਅੰਗਰੇਜ਼ੀ 'ਚ ਬੋਲਦਾ, ਜਾਂ ਸਾਨੂੰ ਕਿਤੇ ਹਿੰਦੀ ਜਾਂ ਅੰਗਰੇਜ਼ੀ ਲਿਖੀ ਮਿਲਦੀ ਹੈ, ਤਾਂ ਅਸੀਂ ਟੋਕਿਆ ਕਰਕੇ, ਰੋਕਿਆ ਕਰਕੇ, ਬੰਦੇ ਆਖੇ ਲੱਗ ਜਾਂਦੇ ਆ। ਜਦੋਂ ਆਪਣੇ ਤੇ ਅਸਰ ਹੀ ਕੋਈ ਨਹੀਂ, ਚਾਹੇ ਆਪਣੀ ਸ਼ਬਦਾਂ ਦਾ ਕਿੰਨਾ ਆਪਾਂ ਦੇਖਦੇ ਹਾਂ ਵੀ ਸੜਕਾਂ ਦੇ ਉੱਤੇ ਜਿਹੜੇ ਬੋਰਡ ਲੱਗੇ ਆ, ਉਹਨਾਂ ਦੇ ਸ਼ਬਦ ਲਿਖੇ ਹੁੰਦੇ ਆ, ਉਹਨਾਂ 'ਚ ਕਿੰਨਾ ਗਲਤੀਆਂ ਹੁੰਦੀਆਂ ਨੇ, ਹੋਰ ਦਾ ਹੋਰ ਹੀ ਬਣਾਇਆ ਪਿਆ ਹੁੰਦਾ, ਜਾਂ ਪੰਜਾਬੀ ਕਿਤੇ ਲਿਖੀ ਹੁੰਦੀ ਜਾਂ ਪੰਜਾਬੀ ਥੱਲੇ ਲਿਖੀ ਹੁੰਦੀ ਹੈ, ਆਪਾਂ ਚੁੱਪ ਕਰਕੇ ਲੰਘ ਜਾਂਦੇ ਆ। ਦੇਖਿਓ ਕਦੇ ਦੱਖਣੀ ਲੋਕਾਂ ਨੂੰ ਕਿੰਨਾ ਉਹ ਬੰਦੇ ਆਪਣੀ ਬੋਲੀ ਲਈ ਲੜਦੇ ਆ, ਜਾਂ ਮਰਾਠੇ ਕਿਵੇਂ ਲੜ ਰਹੇ ਆ ਮਹਾਰਾਸ਼ਟਰ ਦੇ ਵਿੱਚ। ਸੋ ਪੰਜਾਬੀ ਤੋਂ ਤੁਹਾਨੂੰ ਮੇਰਾ ਕਹਿਣ ਦਾ ਭਾਵ ਅੱਜ ਇਹੀ ਆ ਵੀ ਜੇ ਸਾਡੇ ਕਹਿਣ ਦੇ ਉੱਤੇ ਇਸ ਦੀਪਕ ਢਾਬੇ ਵਾਲਿਆਂ ਨੇ ਸਾਰਾ ਆਪਣਾ ਜਿਹੜਾ ਕਾਰਡ ਜਾਂ ਹੁੰਦਾ ਉਹਨਾਂ ਦਾ, ਉਹ ਪੰਜਾਬੀ 'ਚ ਕਰ ਲਿਆ, ਜੇ ਤੁਸੀਂ ਕਦੇ ਇਸ ਗੱਲ ਦਾ ਵਿਰੋਧ ਕਰੋਗੇ ਜਿੱਥੇ ਤੁਹਾਡੀ ਬੋਲੀ ਦਾ ਨਿਰਾਦਰ ਹੁੰਦਾ, ਤੁਹਾਡੀ ਬੋਲੀ ਮਾਰੀ ਜਾਂਦੀ ਹੈ, ਤਾਂ ਮੈਨੂੰ ਲੱਗਦਾ ਕਿ ਉਹ ਬੰਦਾ ਜਿਹੜਾ ਸਾਡੇ ਆਖੇ ਲੱਗੂਗਾ। ਹਾਂ, ਜੇ ਆਪਾਂ ਇਹ ਘੇਸਲ ਮਾਰਨੀ, ਚੁੱਪ ਕਰਨਾ ਵੀ ਆਪਾਂ ਕੀ ਲੈਣਾ, ਆਪਾਂ ਨੂੰ ਕੀ ਹੈ, ਨਹੀਂ ਯਾਰ, ਆਪਾਂ ਨੂੰ ਹੈਗਾ। ਸਾਡੀ ਬੋਲੀ ਮਰਦੀ ਹੈ, ਸਾਡੀ ਪਛਾਣ ਮਰਦੀ ਹੈ, ਦੁਨੀਆ ਨੂੰ ਸਾਡੀ ਹੋਂਦ ਨੇ ਮਰ ਜਾਣਾ, ਸਾਡੀ ਬੋਲੀ ਮਰਦੀ।